ਲੱਖ ਚੌਰਾਸੀ ਭਰਮ ਤੇ ਭਰਮ ਤੇ, ਦੁਰਲਭ ਜਨਮ ਅਬ ਪਾਇਓ ਰੇ। ਮੂੜੇ ਤੂੰ ਹੋਛੇ ਰਸ ਲਪਟਾਇਓ। ਲੱਖ ਚੌਰਾਸੀ ਭਰਮ ਤੇ ਭਰਮ ਤੇ, ਦੁਰਲਭ ਜਨਮ ਅਬ ਪਾਇਓ ਰੇ। ਮੂੜੇ ਤੂੰ ਹੋਛੇ ਰਸ ਲਪਟਾਇਓ। ਲੱਖ ਚੌਰਾਸੀ ਭਰਮ ਤੇ ਭਰਮ ਤੇ, ਦੁਰਲਭ ਜਨਮ ਅਬ ਪਾਇਓ ਰੇ। ਮੂੜੇ ਤੂੰ ਹੋਛੇ ਰਸ ਲਪਟਾਇਓ। ਚੌਰਾਸੀ ਲੱਖ ਜੂਨਾਂ ਭੁਗਤਣ ਤੋਂ ਬਾਅਦ ਇਨਸਾਨ ਦੀ ਜੂਨ ਪ੍ਰਾਪਤ ਹੁੰਦੀ ਹੈ। ਇਸ ਜੂਨ ਵਿੱਚ ਹੀ ਰੱਬ ਦੀ ਪ੍ਰਾਪਤੀ ਹੁੰਦੀ ਹੈ, ਪਰ ਇਨਸਾਨ ਮੋਹ ਮਾਇਆ ਦੇ ਚੱਕਰ ਵਿੱਚ ਪੈ ਕੇ ਰੱਬ ਨੂੰ ਵਿਸਾਰੀ ਰੱਖਦਾ ਹੈ ਅਤੇ ਫਿਰ ਚੌਰਾਸੀ ਦੇ ਗੇੜ ਵਿੱਚ ਪੈ ਜਾਂਦਾ ਹੈ। ਆਓ ਇਸ ਕਥਾ ਰਾਹੀਂ ਆਪ ਜੀ ਨੂੰ ਚੌਰਾਸੀ ਲੱਖ ਜੂਨਾਂ ਤੋਂ ਮੁਕਤ ਹੋਣ ਦਾ ਸਰਲ ਢੰਗ ਦੱਸਦਾ ਹਾਂ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੂੰ ਜਦੋਂ ਗੁਰਗੱਦੀ ਮਿਲੀ ਤਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਜੀ ਨੂੰ ਮਨਜ਼ੂਰ ਨਹੀਂ ਹੋਈ। ਉਹਨਾਂ ਨੇ ਈਰਖਾ ਵਸ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਲੱਤ ਮਾਰੀ। ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਦਾਤੂ ਜੀ ਦੀ ਲੱਤ ਫੜ ਲਈ ਅਤੇ ਆਪਣੇ ਹਜੂਰੀਏ ਨਾਲ ਸਾਫ਼ ਕਰਨ ਲੱਗ ਪਏ ਅਤੇ ਕਿਹਾ ਕਿ ਮੇਰਾ ਤਾਂ ਬਿਰਧ ਸਰੀਰ ਹੈ, ਹੱਡੀਆਂ ਸਖਤ ਹਨ, ਪਰ ਆਪ ਜੀ ਕੋਮਲ ਸਰੀਰ ਵਾਲੇ ਹੋ, ਕਿਤੇ ਆਪ ਜੀ ਦੇ ਸੱਟ ਤਾਂ ਨਹੀਂ ਲੱਗੀ? ਗੁਰੂ ਸਾਹਿਬ ਜੀ ਦੀ ਇੰਨੀ ਵੱਡੀ ਨਿਮਰਤਾ ਦੇਖ ਕੇ ਭਾਈ ਦਾਤੂ ਜੀ ਬਹੁਤ ਸ਼ਰਮਿੰਦਾ ਹੋਏ ਤੇ ਚਰਨਾਂ ਤੇ ਢਹਿ ਪਏ ਅਤੇ ਮੁਆਫ ਕਰਨ ਵਾਸਤੇ ਬੇਨਤੀ ਕਰਨ ਲੱਗੇ। ਇਸ ਬਿਰਤਾਂਤ ਤੋਂ ਬਾਅਦ ਸਤਿਗੁਰੂ ਜੀ ਖਡੂਰ ਸਾਹਿਬ ਤੋਂ ਅਲੋਪ ਹੋ ਗਏ। ਗੁਰਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਹਰ ਜਗ੍ਹਾ ਲੱਭਿਆ, ਪਰ ਮਹਾਰਾਜ ਜੀ ਕਿਤੇ ਨਾ ਮਿਲੇ। ਤਾਂ ਬਾਬਾ ਬੁੱਢਾ ਜੀ ਨੇ ਸਾਰਿਆਂ ਸਿੱਖਾਂ ਨਾਲ ਸਲਾਹ ਕੀਤੀ ਕਿ ਘੋੜਾ ਬਹੁਤ ਵਫਾਦਾਰ ਹੁੰਦਾ ਹੈ, ਕਿਉਂ ਨਾ ਗੁਰੂ ਸਾਹਿਬ ਜੀ ਦੇ ਘੋੜੇ ਨੂੰ ਖੋਲ੍ਹ ਦਿੱਤਾ ਜਾਵੇ, ਉਹ ਆਪਣੇ ਮਾਲਕ ਤੱਕ ਆਪ ਹੀ ਪਹੁੰਚ ਜਾਵੇਗਾ।
ਤੇ ਮਗਰ ਮਗਰ ਅਸੀਂ ਸਾਰੇ ਚੱਲ ਪਵਾਂਗੇ। ਇਸੇ ਤਰ੍ਹਾਂ ਹੀ ਕੀਤਾ ਗਿਆ। ਘੋੜਾ ਖਡੂਰ ਸਾਹਿਬ ਤੋਂ ਚੱਲ ਕੇ ਪਿੰਡ ਬਾਸਰਕੇ ਖੇਤਾਂ ਵਿੱਚ ਬਣੇ ਇੱਕ ਕੋਠੇ ਦੇ ਬੂਹੇ ਅੱਗੇ ਆ ਖੜ੍ਹਾ ਹੋਇਆ। ਬੂਹੇ ਤੇ ਇੱਕ ਤਖਤੀ ਲਟਕੀ ਹੋਈ ਸੀ, ਜਿਸ ਤੇ ਲਿਖਿਆ ਹੋਇਆ ਸੀ ਕਿ ਜੋ ਵੀ ਇਸ ਬੂਹੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੇਗਾ, ਉਹ ਮੇਰਾ ਸਿੱਖ ਨਹੀਂ ਹੋਵੇਗਾ। ਸਾਰੀ ਸੰਗਤ ਸਮਝ ਗਈ ਕਿ ਗੁਰੂ ਸਾਹਿਬ ਜੀ ਕੋਠੇ ਅੰਦਰ ਹੀ ਹਨ। ਸਾਰੀ ਸੰਗਤ ਸਤਿਨਾਮ ਦਾ ਜਾਪ ਕਰਕੇ ਉਸ ਕੋਠੇ ਦੀ ਪਰਿਕਰਮਾ ਕਰਕੇ ਉੱਥੇ ਹੀ ਸਜ ਗਈ ਤੇ ਜਾਪ ਸ਼ੁਰੂ ਕਰ ਦਿੱਤਾ। ਚੋਣਵੇਂ ਸਿੱਖਾਂ ਨੇ ਸਲਾਹ ਕੀਤੀ ਕਿ ਮਹਾਰਾਜ ਜੀ ਨੇ ਬੂਹਾ ਖੋਲ੍ਹਣ ਤੋਂ ਤਾਂ ਮਨ੍ਹਾ ਕੀਤਾ ਹੋਇਆ ਹੈ, ਕਿਉਂ ਨਾ ਮਗਰੋਂ ਦੀ ਸੰਨ੍ਹ ਲਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਜਾਣ। ਉਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ ਤੇ ਕਮਰੇ ਦੇ ਮਗਰੋਂ ਦੀ ਸੰਨ੍ਹ ਲਗਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਨਮਸਕਾਰ ਕੀਤੀ। ਗੁਰੂ ਸਾਹਿਬ ਜੀ ਆਪਣੇ ਸਿੱਖਾਂ ਦਾ ਪਿਆਰ ਸਤਿਕਾਰ ਦੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਹੁਕਮ ਕੀਤਾ ਕਿ ਜੋ ਵੀ ਇਸ ਸੰਨ੍ਹ ਰਾਹੀਂ ਲੰਘੇਗਾ, ਉਸ ਦੀ ਚੁਰਾਸੀ ਲੱਖ ਜੂਨਾਂ ਕੱਟੀ ਜਾਏਗੀ ਅਤੇ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਵੇਗਾ। ਇਹ ਅਸਥਾਨ ਅੰਮ੍ਰਿਤਸਰ ਵਿੱਚ ਪਿੰਡ ਬਾਸਰਕੇ ਵਿਖੇ Gurdwara Sunn Sahib ਸੁਭਾਏਮਾਨ ਹੈ ਜੀ। ਆਪ ਗੁਰਬਾਣੀ ਤੇ ਆਸਥਾ ਰੱਖ ਕੇ ਇਸ ਸਥਾਨ ਤੇ ਨਮਸਕਾਰ ਕਰਕੇ ਚੁਰਾਸੀ ਲੱਖ ਜੂਨਾਂ ਤੋਂ ਮੁਕਤੀ ਪਾ ਸਕਦੇ ਹੋ ਜੀ। ਵਾਹਿਗੁਰੂ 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 ਵਾਹਿਗੁਰੂ।